ਆਏ ਨਹੀਂ ਹਜੇ ਤੱਕ। ਇਹ ਬਸ ਨਾ ਘਰ ਵੀ ਰਹਿਣ ਤੇ ਇਹਨਾਂ ਦੇ ਕੰਮ ਨਹੀਂ ਮੁੱਕਦੇ ਹੈਗੇ। ਕਿੱਥੇ ਗਏ ਤੁਸੀਂ?
ਹਾਂ ਅੰਜੂ ਦੱਸ।
ਵੈਸੇ ਇੱਕ ਗੱਲ ਦਾ ਮੈਂ ਹਿਸਾਬ ਲਾ ਲਿਆ, ਤੁਸੀਂ ਘਰ ਵੀ ਹੋਵੋ ਨਾ ਤੇ ਤੁਹਾਡਾ ਕੰਮ ਨਹੀਂ ਜੇ ਬੰਦ ਹੁੰਦਾ ਹੈਗਾ। ਇੱਕ ਦਿਨ ਉਸੇ ਫੋਨ ਬੰਦ ਕਰ ਦਿਆ ਕਰੋ।
ਅੰਜੂ ਕੰਮ ਦੀ ਗੱਲ ਤੇ ਕਰਨੀ ਹੁੰਦੀ ਆ ਬਿਜ਼ਨਸ ਦੀ ਸਾਰੇ ਬੰਨੇ ਗੱਲ ਤੇ ਕਰਨੀ ਪੈਂਦੀ ਆ। ਆ ਵੇਖ ਮੈਂ ਤੇਰੇ ਲਈ ਕੀ ਲੈ ਕੇ ਆਇਆ ਵਾਂ।
ਮੈਂ ਵੇਖ ਲਿਆ ਸੀ, ਤੁਸੀਂ ਸੈੱਟ ਜਿਹੜਾ ਲਿਆਏ ਮੈਂ ਤਦੇ ਰੱਖਤਾ ਉੱਥੇ। ਮੈਨੂੰ ਜਮਾ ਪਸੰਦ ਨਹੀਂ ਜੇ ਆਇਆ ਹੈਗਾ।
ਤੇਰੇ ਪਸੰਦ ਨਹੀਂ ਆਇਆ?
ਨਹੀਂ ਪਸੰਦ ਆਇਆ, ਮੈਂ ਤਦੇ ਤੇ ਤਿਆਰ ਹੋਈ ਆ। ਕਿਉਂ ਤੁਹਾਨੂੰ ਕਹਿਣ ਨਹੀਂ ਜਾਣ ਵਾਸਤੇ ਕਿ ਚਲੋ ਮੇਰੇ ਨਾਲ ਚੇਂਜ ਕਰਵਾਓ।
ਅੰਜੂ
ਵੇਖੋ ਤਾਂ ਸਹੀ, ਪੁਰਾਣੇ ਜਿਹੇ ਰਿਵਾਜ ਦਾ ਤੁਸੀਂ ਲੈ ਆਏ ਹੋ, ਅੱਜ ਕੱਲ੍ਹ ਤੇ ਇਹ ਚੱਲਦੇ ਵੀ ਨਹੀਂ ਹੈਗੇ।
ਅੰਜੂ ਡਾਇਮੰਡ ਦਾ ਸੈੱਟ ਆ।
ਮੰਨਿਆ ਡਾਇਮੰਡ ਦਾ ਹੈਗਾ ਵੈ, ਪਰ ਮੈਂ ਤੁਹਾਨੂੰ ਕਿਹਾ ਸੀ ਨਾ ਮੈਂ ਨਾਮ ਵਾਲਾ ਬਣਵਾਉਣਾ ਵੈ, ਥੱਲੇ ਮੇਰਾ ਨਾਮ ਹੋਵੇ, ਉੱਤੇ ਤੁਹਾਡਾ ਨਾਮ ਹੋਵੇ। ਅੱਜ ਕੱਲ੍ਹ ਬਹੁਤ ਚੱਲਦੇ ਪਏ ਤੇ ਮੈਂ ਤਿਆਰ ਹੈਗੀ ਹਾਂ, ਤੁਸੀਂ ਮੇਰੇ ਨਾਲ ਚੱਲੋ, ਨਾਲ ਮੰਮੀ ਦਾ ਵੀ ਥੋੜਾ ਕੰਮ ਹੈਗਾ ਵੈ, ਤਾਂ ਅਸੀਂ ਅੱਜ ਘਰ ਆਈਏ ਜਾ ਕੇ।
ਚੱਲ ਡਾਇਮੰਡ ਦਾ ਲੈ ਲੈਂਦੇ ਫਿਰ।
ਚਲੋ ਫਿਰ ਤੁਰੋ।
ਚੱਲ।
ਗੱਡੀ ਬਾਹਰ ਹੀ ਹੈ ਕਿ ਉੱਥੋਂ ਲਿਆਉਣੀ ਹੈ?
ਗੱਡੀ ਬਾਹਰ।
ਟਾਈਮ ਬੜਾ ਹੁੰਦਿਆ ਵੈ।
ਚਲੋ।
ਪਾਪਾ ਕਿੱਧਰ ਚੱਲੇ ਜੇ?
ਮੈਂ ਮੰਮਾ ਨਾਲ ਚੱਲਿਆ ਪੁੱਤ।
ਮੈਂ ਵੀ ਜਾਣਾ ਵਾ।
ਅੱਜ ਪਾਪਾ ਨਾ ਸਿਰਫ ਮੇਰੇ ਨਾਲ ਜਾਣਗੇ।
ਮੰਮਾ ਮੈਂ ਵੀ ਸ਼ਾਪਿੰਗ ਕਰਨੀ ਉਸ ਦਿਨ ਸਿਰਫ ਆਪਾਂ ਦੋ ਜੈਕਟ ਲੈ ਕੇ ਆਏ ਸੀ।
ਵੇਖ ਲਿਆ ਜੇ, ਇਹ ਸਾਰੇ ਤੁਹਾਡੇ ਹੀ ਕੰਮ ਹੈਗੇ ਨੇ।
ਚੱਲ ਲੈ ਦੇ ਅੰਜੂ ਕੋਈ ਨਹੀਂ। ਦੋ ਜੈਕਟਾਂ।
ਅਰੇ ਉਸ ਦਿਨ ਹਜੇ ਕੱਪੜੇ ਲੈ ਕੇ ਆਇਆ, ਨਾਲ ਪਤਾ ਨਹੀਂ ਕਿਹੜੀ ਗੇਮ ਜੀ ਚੁੱਕ ਲਿਆਇਆ ਜੇ।
ਮੰਮਾ ਮੈਂ ਰੋਜ਼ ਜੈਕਟ ਚੇਂਜ ਕਰਨੀ ਹੁੰਦੀ ਹਰ ਡਰੈਸ ਨਾਲ ਮੈਂ ਨਵੀਂ ਪਾਉਣੀ ਆ।
ਵੇਖੀ ਹਾਂ ਮਾਂ ਵਰਗੇ ਸ਼ੌਂਕ, ਮਾਂ ਨੇ ਸੂਟ ਨਾਲ ਦਾ ਸੈੱਟ ਪਾਣਾ ਹੁੰਦਾ ਵਾ ਤੇ ਇਹਨੇ ਜੈਕਟ ਪਾਣੀ ਹੁੰਦੀ ਹੈ।
ਤੁਸੀਂ ਦੋਵਾਂ ਮਾਂ ਪੁੱਤਾਂ ਦੇ ਸ਼ੌਂਕ ਹੀ ਇਦਾਂ ਦੇ ਮੈਂ ਕੀ ਕਰਾਂ।
ਕੀ ਕਰੀਏ, ਪਾਪਾ ਰਹਿਣ ਸਿੰਪਲ, ਅਸੀਂ ਕਰੀਏ ਹੈ ਨਾ। ਚਲਾ ਚਲੀਏ, ਦਾਦੀ ਨੂੰ ਫਿਰ ਕਹਿ ਦੇਣੇ ਠੀਕ ਹੈ।
ਨਹੀਂ ਮੇਰੀ ਗੱਲ ਸੁਣ ਕੁੜੀਏ ਆ ਕੀ ਤੂੰ ਉਂਗਲਾਂ ਜਿਹੀਆਂ ਮਾਰਦੀ ਰਹਿੰਦੀ ਸਾਰੀ ਦਿਹਾੜੀ?
ਹਾਂਜੀ। ਓਹੋ ਮੰਮੀ ਕੰਮ ਤੇ ਸਾਰਾ ਹੋਇਆ ਵਾ ਤੇ ਮੈਂ ਫੋਨ ਹੀ ਵੇਖਣਾ ਵਾ।
ਤੇ ਨਾਲੇ ਨਾ ਔਂਤਰਾ ਝਾਟਾ ਜਿਹਾ ਨੂੰ ਬੰਨ ਕੇ ਰੱਖਿਆ ਕਰ ਤੇ ਆ ਕੱਪੜੇ ਕੁਪੜੇ ਸਵਾ ਦੇ ਕੇ ਤੇ ਸੂਟ ਪਾਇਆ ਕਰ ਸੋਹਣੇ ਲੱਗੀਦਾ ਸੂਟ 'ਚ।
ਮੰਮੀ ਇਹਨਾਂ ਨੂੰ ਕੀ ਆ ਕੁੜੀਆਂ ਬਾਕੀ ਵੀ ਤੇ ਪਾਉਂਦੀਆਂ ਮੈਂ ਕਿਹੜਾ ਕੋਈ ਅਲੋਕਾਰ ਪਾਉਂਦੀ ਆ।
ਤੇ ਘਰ ਥੋੜਾ ਪਾਈਦੇ ਆ ਬਾਹਰ ਕਿਤੇ ਨਿਕਲੇ ਤੇ ਬੰਦਾ ਪਾ ਹੀ ਲਵੇ ਸੂਟ 'ਚ ਨਾ ਬੰਦਾ ਸੋਹਣਾ ਲੱਗਦਾ ਵਾ।
ਉਹ ਰਹਿਣ ਦੋ ਮੰਮੀ ਸਾਰੀਆਂ ਕੁੜੀਆਂ ਨੇ ਇਦਾਂ ਦੇ ਕੱਪੜੇ ਪਾਉਂਦੀਆਂ ਵਾ ਜ਼ਰੂਰੀ ਨਹੀਂ ਕਿ ਘਰ ਹੋਵੇ ਬਾਹਰ ਹੋਵੇ ਕੱਪੜੇ ਹੀ ਆ ਪਾਏ ਤੇ ਆ ਨਾ।
ਤੇਰੇ ਨਾਲ ਤੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਤੂੰ ਕਿਹੜੀ ਮੰਨਣੀ ਆ?
ਚਲੋ ਠੀਕ ਹੈ ਫਿਰ ਚੁੱਪ ਕਰ ਜਾਓ।
ਕੀ ਗੱਲ ਹੋ ਗਈ ਹੈ ਮੰਮੀ?
ਬੋਲਣਾ ਨਹੀਂ ਆ ਵੇ ਆ ਕੋ ਫੈਸ਼ਨ ਆ ਬੰਦਾ ਘਰ ਵਾਲੇ ਕੱਪੜੇ ਪਾਉਂਦਾ ਸੋਹਣਾ ਸਾਦ ਬਣਾਉਂਦਾ ਬੰਦਾ ਸੋਹਣਾ ਲੱਗਦਾ।
ਅੱਛਾ,
ਇਹਨੂੰ ਇਹੋ ਹੀ ਮੈਂ ਕਹਿਣ ਡਈ ਵੀ ਕੁੜੀਏ ਸੂਟ ਸਾਟ ਪਾਇਆ ਕਰ ਸੋਹਣੀ ਲੱਗੇਗੀ ਨਾਲੇ ਬੰਦਾ ਲੰਮਾ ਲੱਗਦਾ।
ਲੈ
ਸਾਰੀ ਉਮਰ ਮੰਮੀ ਗਾਂ ਸੂਟ ਹੀ ਪਾਣੇ ਆ, ਆ ਵੇਖੋ ਮੈਂ ਪਾ ਨਹੀਂ ਰਹੀ ਆ, ਤੇ ਹੁਣ ਇਹਨੂੰ ਜੀਨ ਟੌਪ ਸ਼ਾਰਟਸ ਇਹੀ ਪਾਣੀ ਹੈ, ਕਿਉਂਕਿ ਇਹਨੂੰ ਮੈਂ ਕਹਿ ਦਿੱਤਾ ਹੈ, ਸੂਟ ਬਿਲਕੁਲ ਨਹੀਂ ਪਾਣੇ ਹੈਗੇ।
ਆ ਵੇਖ ਲੋ ਪ- ਮੰਮੀ ਤੁਹਾਡੇ ਨਾਲ ਤਾਂ ਚੰਗੀ ਭਾਬੀ ਆ ਉਹਨਾਂ ਨੂੰ ਇੰਨਾ ਤੇ ਪਤਾ ਹੈਗਾ ਨਾ ਕੱਪੜਾ ਲੀੜਾ ਕਿੱਦਾਂ ਪਾਈਦਾ ਵਾ।
ਚੱਲ ਕੋਈ ਗੱਲ ਨਹੀਂ ਚੁੱਪ ਕਰ ਜਾ। ਮੇਰੀ ਗੱਲ ਸੁਣ ਮੈਂ ਤੇਰੀ ਗੋਲਡ ਦੀ ਚੈਨ ਬਣਵਾ ਕੇ ਲਿਆਈ ਸੀ ਤੂੰ ਅਜੇ ਤੱਕ ਪਾਈ ਨਹੀਂ ਉਹ ਵਾਲੀ।
ਉਹ ਭਾਬੀ ਮੈਨੂੰ ਨਾ ਚੇਤਾ ਭੁੱਲ ਗਿਆ ਕੋਈ ਨਾ ਪਾ ਲੈਣੀ ਆ।
ਇਹ ਚੇਤੇ ਰੱਖਣ ਵਾਲੇ ਕੰਮ ਨਹੀਂ ਇਹ ਸ਼ੌਂਕ ਦੇ ਕੰਮ ਹੈ। ਤੇ ਸਾਡੇ ਵਾਲੇ ਜਿਹੜੇ ਘਰ ਦੇ ਹੁੰਦੇ ਨਾ ਲੋਕ ਇਹਨਾਂ ਦੇ ਸ਼ੌਂਕ ਹੀ ਇਹੋ ਜਿਹੇ ਹੁੰਦੇ ਨੇ ਦਿਨ ਰਾਤ ਪਾ ਕੇ ਰੱਖਣਾ ਤੇ ਤੂੰ ਆਦਤ ਹੁਣ ਤੋਂ ਹੀ ਪਾ ਲਾ। ਨਾਲ ਮੇਰੀ ਗੱਲ ਸੁਣੋ ਮੰਮੀ ਇਹ ਅੱਜ ਘਰੇ ਹੈਗੇ ਨੇ ਤੇ ਇਹਨਾਂ ਨੂੰ ਮੈਂ ਕਿਤੇ ਜਾਣ ਤਾਂ ਦੇਣਾ ਨਹੀਂ ਮੈਂ ਲੈ ਕੇ ਚੱਲੀ ਜੇ ਮਾਰਕੀਟ ਕੱਪੜੇ ਲੈਣ ਚੱਲਨੀ ਆ ਤੇ ਨਾਲ ਮੇਰੀ ਗੱਲ ਸੁਣੋ ਮੰਮੀ ਇਹ ਬਣਵਾ ਕੇ ਲਿਆਏ ਸੀ ਮੇਰਾ ਸੈੱਟ ਤੇ ਸੈੱਟ ਨਾ ਥੋੜਾ ਮੈਨੂੰ ਪਸੰਦ ਜਿਹਾ ਨਹੀਂ ਆਇਆ ਹੈਗਾ ਤੇ ਮੈਂ ਉਹ ਚੇਂਜ ਕਰਵਾਉਣਾ ਹੈਗਾ ਵਾ ਤੇ ਤੁਹਾਡੀ ਰਿੰਗ ਵੀ ਹੈਗੀ ਸੀ ਨਾ ਉੱਥੇ ਉਹ ਟੁੱਟੀ ਹੋਈ ਸੀ ਜਿਹੜੀ ਤੇ ਉਹ ਮੈਂ ਜੜਵਾ ਤਾਂ ਦਿੱਤੀ ਪਰ ਮੈਂ ਸੋਚਦੀ ਮੰਮੀ ਨਵਾਂ ਡਿਜ਼ਾਈਨ ਬਣਵਾ ਲੈਨੇ ਆ।
ਨਹੀਂ ਮੈਨੂੰ ਪਹਿਲਾਂ ਪੁੱਛਿਆ ਨਹੀਂ ਤਿਆਰ ਤੂਰ ਹੋ ਕੇ ਅੰਦਰੋਂ ਆ ਗਈ ਆ ਮੰਮੀ ਇਹ ਮੈਂ ਚੱਲੀ ਆ ਬੰਦਾ ਪੁੱਛ ਤੇ ਲਵੇ ਕਿ ਇਹਨੂੰ ਕੋ ਘਰ ਕੰਮ ਹੀ ਹੁੰਦਾ ਵਾ ਚਲੋ
ਦੇਖ ਲਿਆ ਜੇ
ਮਾਤਾ ਉਹਦੇ ਵੀ ਸ਼ੌਂਕ ਆ। ਹੁਣ ਸਾਰੀ ਚੀਜ਼ ਤੈਨੂੰ ਪੁੱਛਣੀ ਥੋੜਾ ਵਾ ਜ਼ਰੂਰੀ।
ਕਿਉਂ ਪੁੱਛਣੀ ਕਿਉਂ ਨਹੀਂ ਪੁੱਛ ਕੇ ਤੁਰਨਾ ਵਾ।
ਮੰਮੀ ਤੁਹਾਨੂੰ ਦੱਸ ਕੇ ਤੇ ਚੱਲੇ ਅਸੀਂ।
ਹਾਂ ਚੱਲ ਚੰਗਾ ਦੱਸਤਾ ਨਾ ਚੱਲ ਫਿਰ ਇਹਨੂੰ ਨਾ ਅੱਬੀ ਨੂੰ ਘਰੇ ਰਹਿਣ ਦੋ ਮੇਰੇ ਕੋਲ।
ਹਾਂਜੀ। ਲੋ ਦੱਸ ਰਹਿਣਾ ਦਾਦੀ ਕੋਲ।
ਦਾਦੀ ਮੈਂ ਵੀ ਸ਼ਾਪਿੰਗ ਕਰਨੀ ਆ।
ਆ ਭੂਆ ਭਤੀਆ ਚੁੱਪ ਕਰਕੇ ਖੇਡਿਓ ਇੱਥੇ ਮੇਰੇ ਲਾਗੇ ਵੀ ਕਿ ਤੂੰ ਉੱਥੇ ਕੀ ਕਰੇਗਾ ਨਾਲ ਨਾਲ?
ਉਹਨੇ ਕੱਪੜੇ ਲੈਣੇ ਮੰਮੀ। ਕੱਲ ਜਿਹੜੇ ਸੂਟ ਲੈ ਕੇ ਆਏ ਸੀ ਇਹਦੇ ਵਾਸਤੇ ਤੇ ਨਾਲ ਉਹਦੇ ਵੀ ਲੈ ਆਏ ਸੀ ਤੇ ਜੈਕਟ ਉਹਦੀ ਮੈਚਿੰਗ ਆਈ ਨਹੀਂ।
ਹੂੰ
ਉਹ ਕਹਿੰਦਾ ਮੇਰੀਆਂ ਜੈਕਟਾਂ ਲੈ ਕੇ ਆਓ।
ਮੈਂ ਨਾ ਅੰਜੂ ਸਿਮਰ ਨੂੰ ਵੀ ਨਾਲ ਤਿਆਰ ਕਰ ਲਾ ਸਿਮਰਤ ਨੂੰ ਵੀ। ਇਹਦੇ ਵੀ ਲੈ ਆਈਏ ਇਹ ਬਦਲ ਕੇ ਜਿਹੜੇ ਬਦਲਣ ਵਾਲੇ ਆ।
ਨਹੀਂ ਵੀਰੇ ਮੈਂ ਨਹੀਂ ਜਾਣਾ ਤੁਸੀਂ ਜਾਓ।
ਚੱਲ ਪਏ ਜੇ ਚੱਲਣਾ ਤੇ।
ਨਹੀਂ ਨਹੀਂ ਮੈਂ ਨਹੀਂ ਜਾਣਾ ਤੁਸੀਂ ਜਾਓ।
ਚੱਲ ਅੰਜੂ ਆਪਾਂ ਚਲੋ
ਫਿਰ ਅਸੀਂ ਚੱਲੀਏ ਲੇਟ ਹੋਣੇ ਆ।
ਚਲੋ ਜਾਓ ਫਿਰ।
ਚੱਲੀਏ ਅੰਜੂ ਆਪਾਂ।
ਤੇ ਸਿਮਰਤ ਵੇਖ ਲੈ ਦੀਦੀ ਆ ਜਾਣਗੇ ਤੇ ਉਹਨਾਂ ਕੋਲ ਸਬਜੀ ਸੁਬਜੀ ਕਟਵਾ ਲੈਣੀ ਠੀਕ ਹੈ?
ਹਾਂਜੀ। ਕੋਈ ਗੱਲ ਨਹੀਂ ਭਾਬੀ ਕਰਵਾ ਲੂੰਗੀ ਮੈਂ ਸਾਰਾ ਕੰਮ
ਤੇ ਤੂੰ ਕੁਛ ਨਾ ਕਰੀ ਐਵੇਂ ਹੱਥ ਖਰਾਬ ਹੋ ਜਾਣਗੇ।
ਨਹੀਂ ਨਹੀਂ ਮੈਂ ਤੁਹਾਨੂੰ ਪਤਾ ਵੈਸੇ ਨਹੀਂ ਕੰਮ ਨੂੰ ਹੱਥ ਲਾਉਂਦੀ।
ਭੈਣਾ ਮੰਨਣੀ ਤੇ ਤੂੰ ਕਿਸੇ ਦੀ ਹੈ ਨਹੀਂ। ਜੋ ਤੂੰ ਮਨ ਚ ਕਰ ਲੈਨੀ ਆ ਉਹ ਤੂੰ ਕਰੀ ਜਾਨੀ ਚੱਲ ਜਾਓ। ਖਰੀਦ ਫਰੋਖਤ ਵੀ ਵੇਲੇ ਨਾਲ ਘਰ ਨੂੰ ਆਓ। ਟਾਈਮ ਬੜਾ ਹੋ ਗਿਆ ਅੱਗੇ ਵੀ।
ਚੱਲ ਸਿਮਰਤ ਮੈਂ ਆਨੀ ਆ। ਦੇਖ ਲਈ ਜਰਾ ਅੱਛਾ।
ਕੋਈ ਨਾ ਜਾਓ ਜਾਓ ਤੁਸੀਂ।
ਚਲੋ ਜੀ ਚਲੀਏ ਚੱਲ ਬੇਟਾ।
ਚਲੋ।
ਚੱਲ ਹੁਣ ਉੱਠ ਨਹੁੰ ਨਾ ਮਾਰੀ ਜਾ ਜਾ ਉੱਠ ਕੇ ਨਾ ਘੁੱਟ ਕੇ ਤੇ ਚਾਹ ਚੂ ਬਣਾ ਕੇ ਲਿਆ ਦੇ। ਤੈਨੂੰ ਤਾਂ ਉਹਨਾਂ ਚੜਾਇਆ ਭੂਏ ਤੈਨੂੰ ਇਹ ਸੂਟ ਲਿਆ ਕੇ ਦੇਣੇ ਤੂੰ ਵੀ ਨਾਲ ਚੱਲ। ਹੁਣ ਆਹ ਪਤਾ ਨਹੀਂ ਕਿਹਦਾ ਫੋਨ ਆ ਗਿਆ ਈ। ਹੈਲੋ
ਹੈਲੋ।
ਹਾਂ ਸੀਮਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ।
ਕੀ ਹਾਲ ਜੇ?
ਬੜਾ ਵਧੀਆ ਆਪਣੀ ਸੁਣਾਓ ਕਿੱਥੋਂ ਯਾਦ ਆ ਗਈ ਭੂਆ ਦੀ ਇੰਨੀ ਚਿਰੀ?
ਤੁਹਾਨੂੰ ਤੇ ਆਣੀ ਨਹੀਂ ਅਸੀਂ ਤੇ ਤਾਂ ਵੀ ਕਿ ਭੁੱਲ ਭੁਲੇਖੇ ਕਰ ਹੀ ਦਿੰਨੇ ਤੁਹਾਨੂੰ ਯਾਦ।
ਚਲੋ।
ਇੰਨਾ ਨਹੀਂ ਕਿਤੇ ਗੇੜਾ ਹੀ ਮਾਰ ਜੀਏ ਆ ਕੇ।
ਕੋਈ ਨਹੀਂ ਮਾਰ ਦਾਂਗੇ। ਤੁਸੀਂ ਕਿਹੜੇ ਰੋਜ਼ ਕਿਤੇ ਤੁਰੇ ਫਿਰਦੇ ਜੇ? ਕਦੀ ਕਿੰਨਾ ਚਿਰ ਹੋ ਗਿਆ ਕਦੀ ਪਤਾ ਲਿਆ ਜੇ ਵੀ ਭੂਆ ਹੈਗੀ ਆ ਕਿ ਨਹੀਂ? ਹੈਂ
ਲੈ ਸਾਨੂੰ ਪਤਾ ਵਾ ਭੂਆ ਸਾਡੀ ਇੱਥੇ ਰਹਿੰਦੀ ਆ ਤੇ ਉਹ ਰਾਹ ਗਲੀ ਦਾ ਵੀ ਪਤਾ ਹੈ। ਕਰੋ ਤਿਆਰੀਆਂ ਆਉਣ ਲੱਗੀ ਆ ਮੈਂ ਤੁਹਾਡੇ ਵੱਲ ਨਾਲ ਲੱਕੀ ਆਉਣ ਲੱਗਾ ਵਾ ਮੇਰੇ।
ਅੱਛਾ, ਅੱਛਾ। ਅੱਛਾ। ਸ਼ੁਕਰ ਆ। ਹੈਂ ਧੰਨ ਭਾਗ ਆ ਸਾਡੇ ਕਿਤੇ ਤੁਸੀਂ ਆਉਣ ਲੱਗੇ ਕਿਤਨਾ ਕਿਤੇ ਰਾਹ ਭੁੱਲ ਗਿਆ ਅੱਜ।
ਅ- ਅੱਛਾ ਮੇਰੀ ਗੱਲ ਸੁਣੋ।
ਹੂੰ।
ਸਿਮਰਤ ਤੇ ਅੰਜੂ ਭਾਬੀ ਘਰ ਆ?
ਘਰੇ ਹੀ ਆ ਘਰੇ ਘਰੇ ਸਿਮਰਤ ਘਰੇ ਹੀ ਆ ਹਾਂ ਅ, ਕੋਈ ਨਹੀਂ ਕੋਈ ਨਹੀਂ ਆ ਜਾਓ ਪੁੱਤ ਤੁਸੀਂ ਆ ਜਾਓ
ਚਲੋ ਠੀਕ ਹੈ ਮੈਂ ਕਿਹਾ ਸਾਰੇ ਮਿਲ ਜਾਣਗੇ ਨਾ। ਚਲੋ ਆਨੇ ਆਪਾਂ ਫਿਰ ਠੀਕ ਹੈ ਭੂਆ ਜੀ।
ਠੀਕ ਆ ਨਹੀਂ ਸਿਮਰਤ ਸਿਮਰਤ ਆ ਮੇਰੀ ਗੱਲ ਸੁਣ
ਹਾਂਜੀ ਮੰਮੀ ਹਾਂਜੀ ਆ ਗਈ ਹਾਂਜੀ
ਸਿਮਰਤ ਆ ਨਾ ਆਪਣੀ ਭਾਬੀ ਤੇ ਭਰਾ ਨੂੰ ਰੋਕ ਸ਼ਹਿਰ ਨੂੰ ਨਾ ਜਾਣ ਉਹ ਤੇ ਅੰਨਾ ਤੇਰੇ ਨਾ ਉਹ ਮਾਮੇ ਦੇ ਨੂੰਹ ਪੁੱਤ ਆਉਣ ਲੱਗੇ ਆ ਵੇਖ ਕਿੰਨੀ ਚਿਰੀ ਆਉਣ ਲੱਗੇ ਆ ਉਹ ਤੇ ਘਰ ਨਾ ਹੋਏ ਤੇ ਫਿਰ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ
ਕਿਉਂ ਤੁਹਾਨੂੰ ਕਿੱਦਾਂ ਪਤਾ ਕਿ ਉਹ ਇੱਥੇ ਆਉਣ ਲੱਗੇ ਆ
ਅ, ਤੂੰ ਸੁਣ ਨਹੀਂ ਡਈ ਤੇਰੇ ਸਾਹਮਣੇ ਤੇ ਫੋਨ ਆਇਆ ਪਰ ਤੇਰਾ ਧਿਆਨ ਹੀ ਨਹੀਂ ਨਾ ਹੋਣਾ
ਅੱ- ਅੱਛਾ ਸੀਮਾ ਭਾਬੀ ਹੁਣੀ ਆਉਣ ਲੱਗੇ ਆ
ਹਾਂ ਤੇ ਮੇਰੀ ਸੁਣ ਗੱਲ ਨਾਲੇ ਤੇ ਘਰ ਦੀ ਕਰ ਲੈ ਸਫਾਈ ਸਫੂਈ ਤੇ ਨਾਲੇ ਨਾ ਉਹਨਾਂ ਨੂੰ ਕਹੋ ਅੱਜ ਜਾਣ ਨਾ ਤੇ ਜੇ ਤੁਸੀਂ ਨਾ ਉੱਥੋਂ ਬਾਜ਼ਾਰੋਂ ਕਹਿ ਕੋਈ ਚੰਗੀ ਚੀਜ਼ ਮੰਗਾ ਲੈਣ ਪੁੱਤ ਉਹਨਾਂ ਦਾ ਚੰਗਾ ਘਰ ਹੈ ਉਹਨਾਂ ਕਦੀ ਮਾੜੀ ਚੀਜ਼ ਨਹੀਂ ਖਾਧੀ ਸੋਹਣਾ ਬੜਾ ਖਾਣ ਪੀਣ ਨੂੰ ਲਿਆਉਣ ਕੋਈ ਸਬਜ਼ੀ ਭਾਜੀ ਆਪਣੇ ਵੀਰ ਨੂੰ ਆਹ ਲਿਆਵੇ
ਹੂੰ ਹੂੰ ਹਾਂ ਮੰਮੀ ਮੈਂ ਕਹਿ ਦੇਣੀ ਕੋਈ ਨਾ ਭਾਬੀ ਨੂੰ
ਉਹ ਕਿਹੜੇ ਪੁੱਤ ਰੋਜ਼ ਆਉਂਦੇ ਆ ਕਿੰਨੀ ਚਿਰੀ ਵੇਖ ਉਹਨਾਂ ਨੇ ਆਉਣਾ ਤੇ ਜੇ ਪੁੱਤ ਆਪਾਂ ਹੱਸ ਕੇ ਮਿਲਾਂਗੇ ਤੁਸੀਂ ਸਾਰੇ ਜਾਣੇ ਘਰ ਮਿਲੋਗੇ ਤੇ ਅਗਲੇ ਨੂੰ ਚਾਅ ਚੜੂਗਾ ਵੀ ਆਏ ਘਰ ਇਹ ਨਾ ਹੋਵੇ ਵੀ ਉਹ ਨਿਕਲ ਜਾਣ ਤੇ ਜਾਂ ਤੂੰ ਉਹਨਾਂ ਨੂੰ ਆਵਾਜ਼ ਦੇ ਵੀ ਅੱਜ ਜਾਣ ਨਾ
ਕਹਿ ਕੇ ਆਉਂਦੀ ਉਹਨਾਂ ਨੂੰ ਫਿਰ ਜ਼ਿਆਦਾ ਦੂਰ ਨਹੀਂ ਗਏ ਹੋਣੇ ਹਾਂ
ਨਾਲੇ ਮੇਰੀ ਸੁਣ ਗੱਲ ਉਹ ਨਾ ਆਪਣੇ ਵੀਰ ਨੂੰ ਕਹੀਂ ਤੂੰ ਕੋਈ ਵਧੀਆ ਜੀ ਚੀਜ਼ ਖਾਣ ਪੀਣ ਨੂੰ ਦੋ ਤਿੰਨ ਵੈਰਾਈਟੀਆਂ ਲਿਆਵੇ ਕਿੰਨੇ ਚਿਰੀ ਪੁੱਤ ਆਉਣਾ ਤੇ ਨਾਲੇ ਨਾ ਮੇਰੀ ਗੱਲ ਸੁਣ ਉਹਨੇ ਅੰਜੂ ਨੇ ਤੇ ਹੋਰ ਤਰ੍ਹਾਂ ਕਰਨਾ ਹੀ ਆ ਵੀ ਅਸੀਂ ਨਿਕਲਣ ਲੱਗੇ ਹਾਂ ਤੇ ਮਗਰੋਂ ਹੀ ਸਾਨੂੰ ਆਵਾਜ਼ਾਂ ਮਾਰਨ ਡਿਆ ਪਏ ਆ।
ਹੂੰ
ਤੇ ਪਰ ਪੁੱਤ ਉਹਨਾਂ ਬੜੀ ਚਿਰੀ ਆਉਣਾ ਚੰਗੇ ਨਹੀਂ ਲੱਗੀਦਾ ਚੱਲ ਜਾ ਵੇਖ ਇਹ ਨਾ ਹੋਵੇ ਬੂਹਾ ਹੀ ਲੰਘ ਜਾਣ।
ਮੈਂ ਜਾ ਮੈਂ ਪੁੱਛ ਲੈਂਦੀ ਠੀਕ ਹੈ ਭਾਬੀ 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 ਮੇਰੀ ਗੱਲ ਸੁਣਿਓ
ਸਿਮਰ ਤੈਨੂੰ ਮਗਰੋਂ ਆਵਾਜ਼ਾਂ ਮਾਰਨ ਦੀ ਆਦਤ ਪਈ ਆ।
ਓਹੋ ਵੀਰੇ ਭਾਬੀ ਸੀਮਾ ਭਾਬੀ ਹੁਣੀ ਆਉਣ ਲੱਗੇ ਜੇ
ਸੀਮਾ ਭਾਬੀ ਆਉਣ ਲੱਗੇ ਨੇ।
ਹਾਂਜੀ ਹੂੰ
ਲੱਕੀ ਹੋਣੀ ਆਪਣੇ? ਲੋ ਕਿਹੜੇ ਟਾਈਮ ਆਉਣ ਲੱਗੇ ਨੇ? ਪਰ ਸੀਮਾ ਨਾਲ ਮੇਰੀ ਬੰਦੀ ਬੜੀ ਜੇ। ਮੈਂ ਤਾਂ ਚੱਲ ਵਿਹਲੀ ਸੀ ਘਰ, ਮੈਂ ਸੋਚਿਆ ਚੱਲ ਫੇਰਾ ਲਾਵਾਂ ਨਾਲ ਮਾਰਕੀਟ ਦਾ ਕੰਮ।
ਹੁਣੇ ਮੰਮੀ ਦਾ ਫੋਨ ਆਇਆ ਤੇ ਮੰਮੀ ਆਂਦੀ ਜ਼ਿਆਦਾ ਦੂਰ ਨਹੀਂ ਗਏ ਹੁਣੇ ਤੇ ਉਹਨਾਂ ਨੂੰ ਇੱਥੋਂ ਹੀ ਆਵਾਜ਼ ਮਾਰ ਲਾ
ਹਾਂ, ਅਸੀਂ ਉਹ ਜਿਹੜਾ ਕਮਰੇ ਦੇ ਲੋਕ ਕਰਦੇ ਪਏ ਸੀ ਅਲਮਾਰੀਆਂ ਤੇ ਤਾਂ ਹੀ ਨਿਕਲਦੇ ਨਿਕਲਦੇ ਟਾਈਮ ਲੱਗ ਗਿਆ। ਅੱਛਾ, ਮੇਰੀ ਗੱਲ ਸੁਣੋ, ਦੇਰ ਬਾਅਦ ਆ ਰਹੇ ਨੇ ਤੇ ਮੈਂ ਜਾ ਕੇ ਵੀ ਕੀ ਕਰਨਾ ਹੈਗਾ ਵੈ? ਉਹਨਾਂ ਦੀ ਆਓ ਭਗਤ ਕਰਨੀ ਵੀ ਜ਼ਰੂਰੀ ਹੈ। ਅਸੀਂ ਫਟਾਫਟ ਜਾ ਕੇ ਤਿਆਰੀ ਕਰਦੇ ਹਾਂ, ਤੁਸੀਂ ਕੁਝ ਚੰਗਾ ਜਿਹਾ ਖਾਣ ਪੀਣ ਨੂੰ ਲੈ ਆਓ ਤੇ ਇਹਨੂੰ ਨਾਲ ਲੈ ਜਾਣਾ।
ਚੱਲ ਅੰਜੂ ਮੈਂ ਲੈ ਆਉਣਾ ਕੁਝ ਖਾਣ ਨੂੰ ਤੇ ਆਪਾਂ ਬਾਅਦ ਚ ਚੱਲ ਜਾਂਗੇ ਜਦੋਂ ਚੱਲ ਜਾਣਗੇ।
ਹਾਂ ਬਿਲਕੁਲ ਬਿਲਕੁਲ, ਸੀਮਾ ਆਵੇ ਤੇ ਅੰਜੂ ਘਰੋਂ ਬਾਹਰ ਜਾਵੇ, ਇਹ ਤਾਂ ਕਦੀ ਹੋ ਹੀ ਨਹੀਂ ਸਕਦਾ ਹੈਗਾ।
ਚਲੋ ਆਓ ਘਰ ਨੂੰ ਫਿਰ।
ਚਲੋ ਤੁਸੀਂ ਦੋਨੇ ਜਣੇ ਲੈ ਘਰ ਆਓ, ਠੀਕ ਹੈ, ਤੇ ਆਪਾਂ ਚੱਲੀਏ ਜਲਦੀ ਜਲਦੀ। ਕਿੰਨੇ ਵਜੇ ਤੱਕ ਆ ਰਹੇ ਵੈਸੇ?
ਰਾਸਤੇ 'ਚ ਹੀ ਕਹਿੰਦੇ ਆਂਦੇ ਆ
ਚਲੋ ਕਾਫੀ ਟਾਈਮ ਬਾਅਦ ਆ ਰਹੀ ਹੈ।
ਹੂੰ।
ਮੰਮੀ ਸੀਮਾ ਭਾਬੀ ਆਉਣ ਲੱਗੇ ਨੇ।
ਹਾਂ ਆਉਣ ਲੱਗੇ। ਮੈਂ ਵੀ ਸਿਮਰਤ ਨੂੰ ਆਖਿਆ ਵੀ ਉਹਨਾਂ ਨੂੰ ਆਵਾਜ਼ ਦੇ ਤੇ ਪੁੱਤ ਤੂੰ ਗੁੱਸਾ ਨਾ ਕਰੀ।
ਅੱਛਾ। ਦੱਸੋ ਮੰਮੀ ਇਹ ਕੋਈ ਗੱਲ ਕਹਿਣ ਵਾਲੀ ਗੁੱਸਾ ਕਿਉਂ ਮੈਂ ਕਰਨਾ ਮੈਂ?
ਮੈਂ ਪਹਿਲਾਂ ਤੁਹਾਨੂੰ ਮੈਂ ਟੋਕ ਦਿੱਤਾ ਤੇ ਫਿਰ ਫੋਨ ਆ ਗਿਆ ਤੁਹਾਨੂੰ ਆਵਾਜ਼ ਦੇ ਦਿੱਤੀ ਤੇ
ਨਹੀਂ ਨਹੀਂ ਮੰਮੀ ਸੀਮਾ ਭਾਬੀ ਦੀ ਜਗ੍ਹਾ ਜੇ ਕੋਈ ਹੋਰ ਆਂਦਾ ਨਾ ਤੇ ਮੈਂ ਤੁਹਾਨੂੰ ਵੀ ਘਰੋਂ ਲੈ ਕੇ ਨਾਲ ਚੱਲ ਜਾਣਾ ਸੀ ਕਿ ਲਾ ਦੇਣਾ ਸੀ ਘਰ ਤਾਲਾ ਤੇ ਜਿੱਥੇ ਗੱਲ ਸੀਮਾ ਲੱਕੀ ਦੀ ਆ ਜੇ ਉੱਥੇ ਅੰਜੂ ਘਰ ਨਾ ਰਵੇ। ਤੁਹਾਨੂੰ ਪਤਾ ਤੇ ਹੈਗਾ ਦੇਰ ਵੇਰ ਜਦੋਂ ਵੀ ਆਂਦੇ ਨੇ ਭਾਵੇਂ ਪਰ ਉਹਨਾਂ ਨੇ ਵੇਖਿਆ ਦੋਨੋਂ ਹੱਥ ਪੂਰੇ ਭਰ ਕੇ ਲਿਆਣਾ ਜੇ ਤੇ ਮੈਂ ਸੋਚਣ ਨਹੀਂ ਉਹਨਾਂ ਦੀ ਸੇਵਾ 'ਚ ਕੀ ਕੀ ਰੱਖਾਂ ਅੱਗੇ।
ਹਮ
ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਕਿ ਇੰਨੀ ਦੇਰ ਬਾਅਦ ਆ ਰਹੇ ਨੇ।
ਤਾਂਹੀਓ ਮੈਂ ਆਖਿਆ ਨਾ ਤੁਸੀਂ ਵੀ ਚੰਗੀ ਚੁੰਗੀ ਦੋ ਇੱਕ ਚੀਜ਼ਾਂ ਲੈ ਆਇਓ ਚੰਗੇ ਨਹੀਂ ਲੱਗੀਦਾ।
ਤੁਸੀਂ ਫਿਕਰ ਨਾ ਕਰੋ ਮੰਮੀ ਮੈਂ ਰਾਤ ਵੀ ਉਹਨਾਂ ਨੂੰ ਕਵਾਂਗੀ ਇੱਥੇ ਰੁਕਣ ਤੇ ਸੋਹਣੀ ਰੋਟੀ ਸੀ ਬਾਹਰੋਂ ਖਵਾ ਕੇ ਲਿਆਵਾਂਗੇ ਉਹਨਾਂ ਨੂੰ।
ਹਾਂ। ਹਾਂ ਉਹ ਫਿਰ ਪੁੱਤ ਕਿਹੜੇ ਕੋਈ ਵੀ ਪ੍ਰਾਹੁਣਾ ਕਿਹੜਾ ਰੋਜ਼ ਤੁਰਿਆ ਕਦੀ ਕਦਾਈ ਦੇ ਤਰ੍ਹਾਂ ਟਾਈਮ ਲੱਗਦਾ।
ਮੰਮੀ ਕੌਣ ਆ ਰਿਹਾ ਕਿਹੜਾ ਆ ਰਿਹਾ ਉਹਦੇ ਵੱਲ ਨਹੀਂ ਮੈਂ ਤੁਰਦੀ।
ਹਾਂ।
ਜਿੱਥੇ ਲੱਕੀ ਸੀਮਾ ਉਹਨਾਂ ਦੀ ਗੱਲ ਆ ਜਾਏ ਨਾ ਉੱਥੇ ਅੰਜੂ ਖਲੋਂਦੀ ਹੈ।
ਚੱਲ ਠੀਕ ਆ ਹੁਣ ਨਾ ਬਹੁਤੀਆਂ ਗੱਲਾਂ ਨਾ ਬਣਾ ਤੇ ਜਾ ਕੇ ਨਾ ਰਸੋਈ ਰਸਾਈ ਵੇਖ ਲਓ ਤੇ ਥੋੜਾ ਬਹੁਤਾ ਨਾ ਖਲਾਰਾ ਖਲੂਰਾ ਚੁੱਕਾ ਹੋਵੇ ਕੱਪੜੇ ਕਿਤਨਾ ਖਲਾਰੇ ਤੁਸੀਂ ਹੈ ਚੰਗਾ ਨਹੀਂ ਲੱਗਣ ਡਿਆ ਸੋਫਾ ਸਾਫਾ ਕੱਪੜਾ ਠੀਕ ਕਰੋ।
ਨਹੀਂ ਨਹੀਂ, ਮੈਂ ਤੇ ਖਲੇਰਾ ਵੀ ਚੁੱਕਣ ਲੱਗੀ ਆ। ਹਾਂਜੀ ਹਾਂਜੀ। ਠੀਕ ਹੈ। ਤੁਸੀਂ ਵੀ ਬਦਲ ਲਓ ਹਾਂ ਕੱਪੜੇ ਮੰਮੀ।
ਮੇਰੇ ਚੰਗੇ ਆ।
ਚਲੋ ਮੈਂ ਫਟਾਫਟ ਨਿਪਟਾਨੀ ਆ ਠੀਕ ਹੈ?
ਠੀਕ ਹੈ ਠੀਕ ਹੈ ਠੀਕ ਹੈ। ਚੱਲ ਵਧੀਆ ਹੋ ਗਿਆ ਮੰਨ ਤੇ ਗਈ ਮੈਂ ਤੇ ਆਖਿਆ ਕਿਤੇ ਸੜੂ ਸੜੂ ਹੀ ਨਾ ਕਰੇ।
ਦਾਦੀ ਦਾਦੀ ਕੌਣ ਆਉਣ ਲੱਗਾ ਵਾ?
ਪੁੱਤ ਜਿਸ ਤਰ੍ਹਾਂ ਤੂੰ ਆਪਣੇ ਨਾਨਕੇ ਜਾਣਾ ਨਾ ਉਹ ਤੇਰੇ ਪਿਓ ਦੇ ਨਾਨਕੇ ਆ ਤੇ ਤੇਰਾ ਚਾਚਾ ਚਾਚੀ ਆ ਉਹ ਆਉਣ ਲੱਗੇ ਆ।
ਹਾਂਜੀ। ਠੀਕ ਆ।
ਪੁੱਤ ਸੋਹਣਾ ਕੋਈ ਦਾ ਹੁੰਦਾ ਅਗਲਿਆਂ ਨੇ ਆਖਣਾ ਵੀ ਇਹ ਮੁੰਡਾ ਕਿੱਡਾ ਸਿਆਣਾ ਵਾ ਸ਼ੈਤਾਨੀ ਨਹੀਂ ਕਰੀਦੀ ਜ਼ਿਆਦੀ। ਠੀਕ ਹੈ ਨਾ?
ਠੀਕ ਆ ਦਾਦੀ।
ਹਾਂ।
ਤੂੰ ਮੇਰੇ ਵਾਸਤੇ ਕੀ ਲਿਆਓਗੇ?
ਲੈ ਤੈਨੂੰ ਤਾਂ ਕਿਤੇ ਖਾਣ ਦੀ ਲੱਗੀ ਰਹਿੰਦੀ ਅੱਗੇ ਤੂੰ ਘੱਟ ਖਾਣਾ ਵਾ। ਪੁੱਤ ਤੇਰਾ ਸਾਰੀ ਉਮਰ ਤੇਰਾ ਨਾ ਸਾਰੀ ਦਿਹਾੜੀ ਖਾਣ ਵਾਲੀ ਧਿਆਨ ਰਹਿੰਦਾ। ਪਹਿਲਾਂ ਉਹਨਾਂ ਨੂੰ ਆਉਣ ਤੇ ਦੇ ਮਿਲ ਲੈਣ ਦੇ ਤੇ ਜੋ ਖਾਣ ਨੂੰ ਤੇ ਪੁੱਤ ਵਾਧੂ ਲਿਆਉਣਾ ਵੇਖੀ ਉਹਨਾਂ ਨੇ ਜਦੋਂ ਆਉਂਦੇ ਆ ਨਾ ਕਿਤੇ ਐਡੇ ਐਡੇ ਲਿਫਾਫੇ ਭਰ ਭਰ ਲਿਆਉਂਦੇ ਤੂੰ ਇਹ ਫਿਕਰ ਨਾ ਕਰ ਚੱਲ ਜਾ ਖੇਡ ਹੁਣ ਤੂੰ।
ਠੀਕ ਆ।
ਚੌਵੀ ਘੰਟੇ ਖਾਣ ਵਾਲੀ ਧਿਆਨ ਰਹਿੰਦਾ ਕਿਤੇ।
ਮੈਂ ਦੇਖਾ ਮੰਮੀ ਕੌਣ ਆ ਗਿਆ ਹੈ? ਲੱਗਦਾ ਲੱਕੀ ਹੋਣੀ ਆਏ ਨੇ। ਓਏ ਹੋਏ welcome ਜੀ welcome ਕੀ ਹਾਲ ਹੈ?
ਹੋਰ ਕੀ ਹਾਲ ਚਾਲ ਏ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਤੇਲ ਚੋਣ ਦਿੰਦੇ ਮੈਨੂੰ ਤੁਸੀਂ ਦੱਸੋ।
ਲਓ ਅਸੀਂ ਪਿੱਛੇ ਹੋ ਜਾਂਦੇ ਆ ਤੁਸੀਂ ਤੇਲ ਚੋ ਲਓ।
ਲਓ ਲਓ ਚੋਲੋ ਕੋਈ ਗੱਲ ਨਹੀਂ।
ਨਹੀਂ ਪਰ ਹੁਣ ਤੁਸੀਂ ਅੰਦਰ ਆ ਗਏ ਹੋ ਆ ਜਾਓ।
ਹੋਰ ਠੀਕ ਠਾਕ?
ਹਾਂ ਬਹੁਤ ਵਧੀਆ।
ਹੋਰ ਸੁਣਾਓ ਭਾਜੀ ਦਾ?
ਸਭ ਵਧੀਆ ਤੁਹਾਡੇ ਹੀ ਸਾਰੇ ਇੰਤਜ਼ਾਰ 'ਚ ਬੈਠੇ ਹੋਏ ਅੰਦਰ। ਆ ਜਾਓ ਲੰਘ ਆਓ।
ਆਹੋ ਤੁਸੀਂ ਤੇ ਆਉਣਾ ਨਹੀਂ ਹੁੰਦਾ ਫਿਰ ਮੈਂ ਕਿਹਾ ਆਪਾਂ ਹੀ ਚੱਕਰ ਲਾ ਲੈਨੇ ਆ।
ਅਸੀਂ ਇਸੇ ਲਈ ਨਹੀਂ ਆਏ ਕਿ ਤੁਸੀਂ ਤੇ ਆਓਗੇ। ਲੋ ਮੈਂ ਬੂਆ ਖੋਲਦੀ ਹਾਂ, ਆ ਜਾਓ ਆ ਜਾਓ।
ਮੈਂ ਨਾ ਕਹਿੰਦੀ ਸਾਂ, ਇੰਨਾ ਸਮਾਨ ਇਕੱਠਾ ਕਰਕੇ ਲਿਆਂਦੇ ਨੇ, ਮੇਰੇ ਵੀ ਨੇ ਤੇ ਖੁਸ਼ ਹੀ ਹੋ ਜਾਣਾ। ਭਾਵੇਂ ਮਹਾਰਾਜ ਦਾ ਦਿੱਤਾ ਸਾਡੇ ਘਰ ਬਹੁਤ ਕੁਛ ਹੈਗਾ ਵੈ, ਪਰ ਜਦੋਂ ਕੋਈ ਆਇਆ ਗਿਆ ਲੈ ਕੇ ਆਂਦਾ ਨਾ, ਉਹਦਾ ਤਾਂ ਸਵਾਦ ਹੀ ਵੱਖਰਾ ਹੁੰਦਾ ਵੈ।
ਸਤਿ ਸ਼੍ਰੀ ਅਕਾਲ ਭੂਆ ਜੀ। ਕੀ ਹਾਲ ਚਾਲ ਜੀ?
ਠੀਕ ਠੀਕ ਆ, ਆਪਣੀ ਸੁਣਾ ਪੁੱਤ ਤੂੰ।
ਹਾਂ ਠੀਕ ਆ ਵਧੀਆ।
ਪੈਰੀ ਪੈਣਾ ਭੂਆ ਜੀ।
ਰਾਜੀ
ਕੀ ਹਾਲ ਜੀ?
ਬਹੁਤ ਵਧੀਆ, ਤੂੰ ਆਪਣੀ ਸੁਣਾ ਹੋਰ ਘਰ ਬਾਹਰ ਦੀ ਸੁਣਾ।
ਮੈਂ ਤੇ ਠੀਕ ਹਾਂ ਬੜੇ ਲਿੱਸੇ ਹੋਏ ਜੀ।
ਨਹੀਂ ਲਿੱਸੀ ਤੇ ਨਹੀਂ ਤੈਨੂੰ ਉਹੀ ਲੱਗਦੀ ਕੋਟੀ ਕਾਟੀ ਲਾਈ ਆ ਨਾ।
ਨਾਲੇ ਮਿਲੇ ਦੇਰ ਬਾਅਦ ਹੈ ਨਾ।
ਦੇਰ ਬਾਅਦ ਇਹ ਵੇਖਿਆ ਨਾ ਤੇ ਆਹੋ ਆਹੋ।
ਮਿਲਦੇ ਨਹੀਂ ਨਾ ਨਹੀਂ ਵੇਖ ਲਓ ਦੂਰ ਹੋਈ ਜਾਂਦੇ ਹੋ।
ਨਹੀਂ ਨਹੀਂ ਦੂਰ ਨਹੀਂ ਹੁੰਦੇ ਮੈਂ ਵੀ ਆਉਂਗੀ।
ਨਾਲੇ ਭਾਜੀ ਹੁਣੀ ਕਿੱਥੇ ਗਏ ਨਜ਼ਰ ਨਹੀਂ ਆਉਂਦੇ।
ਆ ਵੀ ਇੱਥੇ ਹੀ ਆ ਉਧਰ ਹੋਣੇ ਕਮਰੇ 'ਚ।
ਚਲ ਆ ਜਾਓ ਬਹਿ ਜਾਓ।
ਆ ਜਾਓ।
ਤੇ ਉਹ ਨਿੱਕਾ ਕਿੱਥੇ ਆ? ਅੱਗੇ ਤੇ ਨਿੱਕਾ ਬੜੀ
ਨਿੱਕਾ ਵੀ ਇੱਥੇ ਹੀ ਹੋਣਾ ਉਹ ਵੀ ਵੇਖਣ ਡਿਆ ਕਦੇ ਦਾ ਵੀ ਮੈਂ ਦੱਸਿਆ ਸੀ ਨਾ ਤੇ ਆਂਦਾ ਵਾ ਵੀ ਮੈਂ ਤੇਰੇ ਚਾਚੇ ਚਾਚੀ ਨੇ ਆਉਣਾ ਤੇ ਬੜਾ ਖੁਸ਼ ਹੋਇਆ।
ਉਹ ਯਾਰ ਕੀ ਕਾਫੀ ਲੇਟ ਬਾਹਰ ਆਏ ਨਾ ਆਪਾਂ ਕਿੰਨੇ ਚਿਰ ਬਾਅਦ ਤੇ ਆਏ ਆ।
ਹਾਂ ਹਾਂ ਚੱਲ ਕੋਈ ਗੱਲ ਨਹੀਂ ਆ ਤੇ ਗਏ ਛੇਤੀ ਛੇਤੀ ਆ ਜਾਇਆ ਕਰੋ ਚੰਗਾ ਇੰਨਾ ਟਾਈਮ ਨਾ ਲਾਇਆ ਕਰੋ।
ਤੇ ਤੁਸੀਂ ਕਿਉਂ ਨਹੀਂ ਗੇੜਾ ਮਾਰਦੇ? ਠੰਡ ਜ਼ਿਆਦਾ ਪੈ ਗਈ ਯਾਰ ਕੀ?
ਐਤਕੀ ਠੰਡ ਹੀ ਮੈਂ ਨਿਕਲੀ ਨਹੀਂ ਕਿਤੇ ਵੀ ਨਹੀਂ ਗਈ ਐਤਕੀ ਮੈਂ।
ਅੱਛਾ।
ਹਾਂ ਕੋਈ ਨਹੀਂ ਹੁਣ ਦਿਨ ਫਿਰ ਜਾਂਦੇ ਆ ਨਾ ਫਿਰ
ਅੱਠ
ਲਓ ਪਾਣੀ ਪੀ ਲਓ ਪਹਿਲਾਂ।
ਮਿਲਦੇ
ਨਹੀਂ ਪਾਣੀ ਨਹੀਂ ਪੀਣਾ ਮੌਸਮ ਠੀਕ ਆ।
ਮੈਂ ਕੋਸਾ ਹੀ ਕਰਕੇ ਲਿਆਈ ਸੀ ਤਾਂ ਹੀ।
ਨਹੀਂ ਨਹੀਂ ਪਿਆਸ ਨਹੀਂ ਹੈਗੀ।
ਚੱਲ ਪੀ ਲਓ ਜੇ ਤੇ ਲੱਗੀ।
ਅਸੀਂ ਨਾ ਹੁਣੇ ਨਾ ਜੂਸ ਪੀ ਕੇ ਹੀ ਆਏ ਹਾਂ ਜੇ।
ਅੱਛਾ ਅੱਛਾ।
ਅੱਛਾ।
ਜੂਸ ਪੀ ਕੇ ਤੇ ਤੁਹਾਡੇ ਵੱਲ ਆ ਗਏ ਆਪਾਂ।
ਠੀਕ ਹੈ।
ਤੇ ਭਾਜੀ ਨਹੀਂ ਨਜ਼ਰ ਆਉਂਦੇ।
ਬਸ ਆਉਣ ਲੱਗੇ ਥੋੜੀ ਦੇਰ ਤੱਕ।
ਤੇ ਉਹ ਨਿੱਕਾ ਕਿੱਥੇ ਆ ਵੀ?
ਬੁਲਾਉਣ ਲੱਗੀ ਆ।
ਉਹ ਵੀ ਇੱਥੇ ਹੀ ਆ।
ਅਭੀ ਬੇਟਾ ਕਿੱਥੇ?
ਹਾਂ।
ਆਇਆ ਮੰਮਾ।
ਅੱਜ ਮੇਰਾ ਬੱਚਾ।
ਆਜੋ ਆਜੋ।
ਮੱਥਾ ਟੇਕ ਕੇ ਨੂੰ ਬੇਟਾ।
ਚਾਚੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਮੇਰੇ ਪੁੱਤ ਦਾ?
ਵਧੀਆ।
ਵੇਖ ਲਓ ਬਾਜੀ ਵੱਡਾ ਹੋ ਗਿਆ ਜੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਤਿ ਸ਼੍ਰੀ
ਹਾਂ।
ਵੱਡਾ ਹੋ ਗਿਆ
ਅਕਾਲ ਹਾਂ
ਹੈ ਨਾ?
ਸਿਆਣਾ ਵੀ ਹੋ ਗਿਆ ਵਾ।
ਸਿਆਣਾ ਵੀ ਹੋ ਗਿਆ ਵਾ।
ਅਭੀ ਇੱਥੇ ਬਹਿ ਮੇਰੇ ਕੋਲ।
ਸਿਆਣਾ ਵੀ ਹੋ ਗਿਆ।
ਫਿਰ ਪੜ੍ਹਾਈ ਵਧੀਆ ਚੱਲ ਰਹੀ ਆ?
ਹਾਂਜੀ।
ਕਿੰਨੇ ਚ ਪੜ੍ਹਦਾ ਵਾ?
ਚੱਲ ਮੈਂ ਇੱਥੇ ਹੋ ਜਾਨੀ ਤੁਸੀਂ ਤੇ ਸੁੱਤਰ ਹੋ ਕੇ ਬਹਿ ਜਾਓ।
ਨਹੀਂ ਨਹੀਂ ਬਹਿ ਜਾਓ ਬਹਿ ਜਾਓ ਕੋਈ
ਉਹ ਕੋਈ ਨਾ ਕੋਈ ਨਾ ਬੈਠੋ ਬੈਠੋ।
ਬਹਿ ਜਾਓ ਬਹਿ ਜਾਓ।
ਇਹ ਕਦੋਂ ਦਾ ਹੀ ਮੈਨੂੰ ਪੁੱਛੀ ਜਾਂਦੇ ਆ, ਮੰਮੀ ਕੌਣ ਆ ਰਹੇ, ਮੰਮੀ ਕੌਣ ਆ ਰਹੇ? ਮੈਂ ਕਿਹਾ ਤੇਰੇ ਲਈ ਸਰਪ੍ਰਾਈਜ਼ ਹੈ। ਤੂੰ ਇੰਨਾ ਜ਼ਿਆਦਾ ਖੇਡਿਆ ਇਹਨਾਂ ਦੇ ਹੱਥਾਂ ਦੇ ਵਿੱਚ, ਇੰਨੇ ਟੁਆਇਜ਼ ਤੇਰੇ ਵਾਸਤੇ ਲਿਆਂਦੇ ਹੁੰਦੇ ਸੀ ਜਦੋਂ ਮਾਰਕੀਟ ਜਾਣਾ ਹੈ।
ਪਰ ਅੱਜ ਨਹੀਂ ਟਵਾਈਸ ਲੈਂਦੀ ਅੱਜ ਫਰੂਟ ਲਿਆਂਦਾ ਫਰੂਟ ਖਾਣਾ ਵਾ ਠੀਕ ਹੈ।
ਆਹੋ ਤੇ ਕਦੇ ਦਾ ਪੁੱਛਣ ਡਿਆ ਸੀ ਦਾਦੀ ਮੇਰੇ ਵਾਸਤੇ ਕੀ ਲਿਆਉਣਗੇ ਤੇ ਮੈਂ ਕਿਹਾ ਕਦੀ ਖਾਲੀ ਆਏ ਆ।
ਪਤਾ ਕੀ ਭਾਬੀ, ਘਰ 'ਚ ਬਾਬਾ ਜੀ ਦਾ ਦਿੱਤਾ ਸਭ ਕੁਝ ਹੈਗਾ ਵੈ, ਪਰ ਸਿੱਧੀ ਜੀ ਗੱਲ ਹੈ, ਬੱਚੇ ਲਈ ਕੋਈ ਵੀ ਘਰ ਆ ਜੇ, ਬੱਚੇ ਨੂੰ ਤਾਂ ਇਹੀ ਹੁੰਦਾ ਉਹਨਾਂ ਨੇ ਹੱਥਾਂ 'ਚ ਫੜਿਆ ਕੀ ਹੈ, ਮੇਰੇ ਲਈ ਕੀ ਲਿਆਂਦਾ ਹੈਗਾ ਵੈ।
ਬਸ ਬਸ।
ਵੇਖ ਲਓ ਭਾਬੀ ਜੀ ਛੋਟਾ ਜਿਹਾ ਸੀ ਜਦੋਂ ਖੇਡਦਾ ਹੁੰਦਾ ਸੀ ਹੱਥਾਂ 'ਚ ਹਨਾ ਕਿੱਡਾ ਵੱਡਾ ਹੋ ਗਿਆ ਹੁਣ ਤੇ ਮੇਰਾ ਪੁੱਤ।
ਹਾਂਜੀ ਹਾਂਜੀ।
ਤੁਸੀਂ ਵੀ ਲੈ ਕੇ ਆਇਆ ਕਰੋ ਨਾ ਉਹਨੂੰ ਵੀ ਸਾਡੀ ਪਛਾਣ ਹੋਵੇ।
ਮੈਨੂੰ ਤਾਂ ਮੈਨੂੰ ਤਾਂ ਲੱਗਦਾ ਜਦੋਂ ਫੇਰ ਤੋਂ ਆਉਣਾ ਨਾ ਚਿਰਾਂ ਬਾਅਦ ਕਿਹੜਾ ਉਦੋਂ ਦੇ ਵਿਆਹੁਣੀ ਵਾਲਾ ਹੋ ਜਾਣਾ।
ਬਿਲਕੁਲ ਬਿਲਕੁਲ।
ਤੁਸੀਂ ਆਉਂਦੇ ਬੜੀ ਦੇਰ ਬਾਅਦ ਜੇ।
ਨਾ ਨਾ, ਏਦਾਂ ਦਾ ਨਾ ਹੁਣ ਕੁਛ ਹੋਵੇ, ਹੁਣ ਤੇ ਆਂਦੇ ਰਹਿੰਦੇ ਰਿਹਾ ਕਰੋ ਤੁਸੀਂ।
ਨਹੀਂ ਨਹੀਂ ਹੁਣ ਤੇ ਆਇਆ ਕਰਾਂਗੇ ਤੁਸੀਂ ਵੀ ਆਇਆ ਕਰੋ।
ਜ਼ਰੂਰ ਜ਼ਰੂਰ।
ਹੋਰ ਪਾਪਾ ਠੀਕ ਆ?
ਹਾਂਜੀ।
ਹੋਰ ਤੁਸੀਂ ਸੁਣਾਓ ਹੈਂ
ਤੁਹਾਡਾ ਵੀਰ ਬੜਾ ਯਾਦ ਕਰਦਾ ਤੁਹਾਨੂੰ। ਫੋਨ ਤੇ ਗੱਲ ਹਾਲ ਚਾਲ ਪੁੱਛ ਲੈਂਦੇ ਜੀ।
ਤੇ ਨਾਲ ਹੀ ਲੈ ਆਉਂਦੇ ਹੋ।
ਤੁਹਾਨੂੰ ਪਤਾ ਨਾ ਪਾਪਾ ਹੁਣ ਬਜ਼ੁਰਗ ਹੋ ਗਏ ਆ ਤੇ ਨਹੀਂ ਆਇਆ ਜਾਇਆ ਜਾਂਦਾ। ਸਾਨੂੰ ਕਹਿੰਦੇ ਚੱਲ ਤੁਸੀਂ ਗੇੜਾ ਲਾ ਆਓ ਭੂਆ ਕੋ।
ਕੋਈ ਨਹੀਂ ਫੋਨ ਤੇ ਮੇਰੀ ਗੱਲ ਹੁੰਦੀ ਆ। ਕੋਈ ਨਹੀਂ ਆ ਹੁਣ ਦਿਨ ਦੁਨ ਹੁੰਦੇ ਨਾ ਧੁੱਪਾਂ ਧੱਪਾਂ ਲੱਗਦੀਆਂ ਤੇ ਫੇਰ ਮੈਂ ਆਉਂਗੀ ਤੇ ਮਿਲ ਕੇ ਆਉਂਗੀ।
ਹਾਂ ਰਹਿਣ ਆਣਾ ਜੀ ਘੜੀ ਘੜੀ ਦੇ ਨਹੀਂ ਆਣਾ ਹੈ।
ਕੋਈ ਨਹੀਂ ਆ ਇੱਕ ਦੋ ਦਿਨ ਰਹਿ ਲਾਂਗੇ।
ਠੀਕ ਹੈ।
ਹਾਂ ਕੋਈ ਨਹੀਂ ਘਰ ਦਾ ਤੇ ਸਰਦਾ ਹੀ ਆ।
ਉਹ ਕਿੱਥੇ ਸਿਮਰਤ? ਉਹ ਵੀ ਨਹੀਂ ਨਜ਼ਰ ਆਉਂਦੀ।
ਆ ਵੇ ਨਹੀਂ ਇੱਥੇ ਹੀ ਆ ਸਿਮਰਤ ਵੀ ਆ ਜਾਂਦੀ ਆ।